ਵੀਰੇ ਚੋਣਾ ਲਗਾਈ ਜਾਂਦੀ ਸੀ ਇੱਥੇ ਅਸੀਂ ਸਾਡੇ ਨਾਲ ਲੱਗਿਆ ਹੋਇਆ ਸੀ ਸਾਨੂੰ ਕਹਿੰਦੇ ਸੀ ਬਾਥਰੂਮ ਚੱਲਾਂ ਔਰ ਜਨਨੀਆਂ ਥੋੜਾ ਨਾਲ ਆਉਂਦੀਆਂ ਨੇ ਅਸੀਂ ਬਾਜਾ ਮਾਰਦੇ ਰਹਿਆ ਅ ਸੁਣਿਆ ਨਹੀਂ ਫਿਰ ਸਾਨੂੰ ਇੱਕ ਆਵਾਜ਼ ਆਈ ਅਸੀਂ ਉਵੇਂ ਭੱਜ ਕੇ ਸਾਰੀਆਂ ਜਨਨੀਆਂ ਆ ਗਏ ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ ਕਿੱਥੇ ਗਿਆ ਕਿੱਥੇ ਨਹੀਂ ਉੱਥੇ ਕੱਪੜੇ ਪਏ ਸੀ ਉੱਥੇ ਚੱਪਲੇ ਪਈਆਂ ਸੀ ਟਮਾਰ ਪਿਆ ਸੀ ਅਸੀਂ ਨਹੀਂ ਵੇਖਿਆ ਕੋਈ ਸਾਡੀ ਦੁਸ਼ਮਣੀ ਥੋੜੀ ਸਾਡੇ ਪੁੱਤਰਾ ਵਰਗਾ ਸੀ ਹਾਂਜੀ ਸਾਡੇ ਨਾਲ ਲੱਗਿਆ ਸੀ ਅਸੀਂ ये तो बन गया ये तो बन गया ਮੇਰਾ ਮੁੰਡਾ ਮੇਰਾ ਮੁੰਡਾ ਉਹਦੀ 20-21 ਸਾਲਾਂ ਉਮਰ ਹੈ ਇੱਥੇ ਚੋਨਾ ਲੈਣ ਆਇਆ ਜੀ ਲੈਵਰ ਦੇਖਣ ਨੂੰ ਤੇ ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂ ਕਹਿੰਦੇ ਵਿੱਚ ਵੜ ਗਿਆ ਕਾਲਾ ਬੰਦਾ ਵਿੱਚ ਨਹੀਂ ਵੜ ਸਕਦਾ ਇਹਨੇ ਪਾਣੀ ਦੇਣਾ ਉਹਨੂੰ ਤੈਰਨਾ ਆਉਂਦਾ ਸੀ ਠੀਕ ਹੈ ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਾ ਕੀ ਕੀਤਾ ਉਹ ਕਿਹੜਾ ਬੰਦਾ ਉਹਾਨੂੰ ਤਾਂ ਪਤਾ ਨਹੀਂ ਹੈ ਇੱਥੇ ਆਹ ਲੈਵਰ ਖਰੀਦ ਹਾਂਜੀ ਮੁੰਡੇ ਵੀ ਨੇ ਕੁੜੀਆਂ ਨੇ ਤੇ ਉਹਨਾਂ ਇੱਥੇ ਨਾਲ ਲਾਂਦੇ ਸੀ ਹਾਂਜੀ ਇੱਥੇ ਕਿ ਪਤਾ ਨਹੀਂ ਲੱਗਾ ਕਿੱਥੇ ਕੋਈ ਨਹੀਂ ਪਤਾ ਕਿੱਥੇ ਆਈ ਸਾਨੂੰ ਕਹਿੰਦੇ ਬਾਹਰ ਮੈਂ ਚੱਲਾਂ ਇਹ ਕਹਿੰਦੇ ਨਵਾਜ਼ ਆਈ ਮਾਰੇ ਸੀ ਆਵਾਜ਼ ਆਈ ਉਹਵੇਂ ਅਸੀਂ ਭੱਜ ਕੇ ਆਏ ਮੇਰਾ ਨਾਮ ਪ੍ਰਕਾਸ਼ ਕੌਰ ਮੇਰਾ ਮੁੰਡਾ ਗਰ ਲਾਲ ਗੰਦੂ ਬਾਰੇ ਗੀ ਵੀ ਕੋਹਾਂ ਨਾ ਨਾਗਰ ਗੰਦੂ ਗੰਦੂ ਕਿੱਥੇ ਰਹਿ ਰਹੇ ਆ ਇੱਥੇ ਆਰਾ ਲੱਗਿਆ ਚਵੰਨਾ ਲਾਵਣ ਚਵੰਨਾ ਲਾਵਣ ਆਇਆ ਇਹ ਹਦਰਮਣੀ ਅੰਨਾ ਨੂੰ ਪਤਾ ਜਿਹੜੇ ਨਾਲ ਲੱਗੇ ਖਲੇ ਨੇ ਬਾਥਰ ਮੰਦ ਦੇ ਕਰਨ ਗਿਆ ਏ ਜਿਹੜਾ ਟਵਲਾ ਇੱਥੇ ਬੈਠਾ ਹੋਂ ਹਾਨੂ ਤਾਂ ਕਰੇ ਬੈਠਿਆਂ ਨੂੰ ਕੱਲਾ ਰਲਾ ਇਹਨਾਂ ਦੇ ਨਾਲ ਅਹੀਂ ਤਾਂ ਬਤਿਆ ਰਖ ਪੁੱਤਰ ਨਾ ਲੱਗ ਚਵਨੇ ਨੂੰ ਆਂਦਾ ਮੈਂ ਨੰਦ ਨਾਲ ਲੱਗਣਾ ਹੈ ਮੁੰਡਿਆਂ ਨਾਲ ਨਾਲ ਕੁੜੀਆਂ ਵੀ ਲੱਗੀਆਂ ਵਈਆਂ ਨੇ ਇਹ ਆਂਦੇ ਨੇ ਆਂਦਾ ਸਾਨੂੰ ਬਾਥਰਮ ਕਰਨ ਚੱਲ ਆਂ ਤੇ ਬਾਥਰਮ ਕਰਨ ਸਾਨੂੰ ਆਵਾਜ਼ ਕੋਈ ਹੋਰ ਖੜਾ ਹੈ ਕਿ ਮੈਨੂੰ ਕੀ ਪਤਾ ਇੰਨਾ ਚੁੱਪ ਬੰਦਾ ਖੜਾ ਹੈ ਜਿੰਨੇ ਆਖਾਏ ਤੁਹਾਡਾ ਮੁੰਡਾ ਡੁੱਬ ਗਿਆ ਹੈ ਆਖੇ ਇਥੇ ਬੰਦਾ ਜਿਹੜਾ ਖੜਾ ਹੈ ਉਹਨੇ ਤਾਂ ਹੈ ਤੁਹਾਡਾ ਮੁੰਡਾ ਡੁੱਬ ਗਿਆ ਤਹੀ ਤਾਂ ਪੱਜੇ ਚਤਾਨੇ ਵਿੱਚੋਂ ਤੇ ਹਮਨ ਹਾਨੂੰ ਕਰਤਵ ਨੂੰ ਕੀ ਪਤਾ ਵੀ ਇੰਨਾ ਦੇ ਨੇਵਰ ਵਿੱਚ ਉਹ ਕਿ ਕੋ ਬਾਹਰ ਹੂ ਵਨ ਪਤਾ ਤਾਂ ਲੱਗ ਗਿਆ ਜਿਹੜਾ ਮੂੰਹ ਤੇ ਘੁਗਤੇ ਵੀ ਮੈਂ ਮੌਕੇ ਤੇ ਵੀ ਆਖਾਏ ਵੀ ਮੈਂ ਮੌਕੇ ਤੇ ਵੀ ਆਖਾਏ ਵੀ ਡੁੱਬਦਾ ਵਿਚ ਵੜਾਏ ਇੰਨਾ ਬਾਥਰ ਨੂੰ ਗੱਲਾਂ ਨਾਲ ਆਇਆ ਹੈ ਨਾ ਨਹੀਂ ਆਇਆ ਆਖਾ ਹੀ ਨਾਉਨ ਆਇਆ ਪਤਾ ਨਹੀਂ ਆਪਾਂ ਨੂੰ ਕਿਹਨੂੰ ਫੋਨ ਕੀਤਾ ਆਵੇ ਵੀ ਆ ਜਾ ਇੱਥੇ ਤੇ ਫੋਨ ਤੇ ਆ ਗਿਆ ਹੋਵੇ ਤੇ ਕਿਹੜਾ ਬੰਦਾ ਇਥੇ ਖੜਾ ਹੀ ਉਹਨੇ ਹੱਦਾ ਚ ਉਹਨੇ ਵਾਲੀ ਪਾਰਟੀ ਨੂੰ ਵੀ ਤੁਹਾਡਾ ਬੰਦਾ ਵਿੱਚ ਪਾਣੀ ਦੇ ਵੜ ਗਏ ਉਹਨੇ ਇਹ ਪਾਣੀ ਚ ਵੜਦਾ ਨਹੀਂ ਨਾ ਹੱਕਦਾ ਇਹ ਗੱਲ ਮਨੇ ਵੇਖੀ ਤਾਂ ਮੋਟਰ ਵਾਦੂ ਚੱਲ ਰਿਹਾ ਪੰਜਾਂ ਨੇ ਇਹ ਉਹ ਜਿਹੜਾ ਮੁੰਡਾ ਆਇਆ ਉਹ ਕਿੱਥੇ ਗਾ ਉਹ ਗੱਲ ਕਰਨਾ ਮੈਂ ਹੱਥ ਦੇਖਾ ਤੂੰ ਇਥੇ ਮੌਕੇ ਤੇਗਾ ਹੀ ਇਹ ਮੌਕੇ ਤੇ ਹੀ ਬੰਦਾ